पहले लड़की का रिश्ता चलता रहा इसके लड़के के साथ में, आना जाना हुआ घर का। आने जाने के बाद मेरी बीवी को बहला फुसला के ये ले गया।
ਕਹਿੰਦੇ ਨੀਂਦ ਨਾ ਵੇਖੇ ਬਿਸਤਰਾ, ਭੁੱਖ ਨਾ ਵੇਖੇ ਮਾਸ, ਮੌਤ ਨਾ ਵੇਖੇ ਉਮਰ ਨੂੰ ਤੇ ਇਸ਼ਕ ਨਾ ਵੇਖੇ ਜਾਤ। ਠੀਕ ਹੈ, ਪਰ ਇਸ਼ਕ ਨੂੰ ਰਿਸ਼ਤੇ ਤਾਂ ਵੇਖਣੇ ਚਾਹੀਦੇ ਨੇ, ਇਸ਼ਕ ਨੂੰ 16 ਬੱਚੇ ਤਾਂ ਵੇਖਣੇ ਚਾਹੀਦੇ ਨੇ, ਜੋ ਇਸ ਸਮੇਂ ਸੋਚਾਂ 'ਚ ਪਏ ਨੇ ਕਿ ਆਖਿਰ ਇਹ ਹੋ ਕੀ ਗਿਆ। ਪਰ ਨਾ ਤਾਂ ਇਸ਼ਕ ਨੇ ਘਰੇ ਰੱਖਿਆ ਵਿਆਹ ਵੇਖਿਆ, ਨਾ 16 ਬੱਚੇ ਵੇਖੇ, ਨਾ ਰਿਸ਼ਤੇ ਨਾਤੇ ਵੇਖੇ। ਇੱਕ ਰਿਸ਼ਤਾ ਜੋ ਕੁਝ ਦਿਨਾਂ 'ਚ ਜੁੜਨ ਵਾਲਾ ਸੀ, ਉਸ ਤੋਂ ਪਹਿਲਾਂ ਹੀ ਆਪਣਾ ਇੱਕ ਨਵਾਂ ਰਿਸ਼ਤਾ ਜੋੜ ਲਿਆ, ਇੱਕ ਨਵਾਂ ਰਿਸ਼ਤਾ ਬਣਾ ਲਿਆ ਅਤੇ ਫਿਰ ਰਫੂ ਚੱਕਰ ਹੋ ਗਏ। ਸਮਾਜ ਦੀਆਂ ਬੇੜੀਆਂ ਨੂੰ ਤੋੜ ਕੇ, ਪਰਿਵਾਰਾਂ ਤੋਂ ਮੂੰਹ ਮੋੜ ਕੇ, ਰਿਸ਼ਤੇ ਨਾਤੇ ਤੋੜ ਕੇ, 16 ਬੱਚਿਆਂ ਨੂੰ ਪਿੱਛੇ ਛੋੜ ਕੇ, ਮਤਲਬ ਪਿੱਛੇ ਛੱਡ ਕੇ। ਖੈਰ, ਭੂਮਿਕਾ ਬਹੁਤ ਹੋਈ, ਹੁਣ ਮੁੱਦੇ ਤੇ ਆਉਂਦੇ ਹਾਂ। ਤੁਹਾਨੂੰ ਪਿਆਰ ਦੀ ਇੱਕ ਅਨੋਖੀ ਦਾਸਤਾਨ ਸੁਣਾਉਂਦੇ ਹਾਂ। ਮਾਮਲਾ ਯੂਪੀ ਦੇ ਕਾਸਗੰਜ ਤੋਂ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਇਹ ਦੱਸਿਆ ਜਾ ਰਿਹਾ ਹੈ ਕਿ 10 ਬੱਚਿਆਂ ਦਾ ਪਿਓ ਇੱਕ 6 ਬੱਚਿਆਂ ਦੀ ਮਾਂ ਦੇ ਨਾਲ ਘਰੋਂ ਗਾਇਬ ਹੋ ਗਿਆ ਹੈ, ਫਰਾਰ ਹੋ ਗਿਆ ਹੈ, ਰਫੂ ਚੱਕਰ ਹੋ ਗਿਆ ਹੈ। ਜੀ ਹਾਂ, ਸਹੀ ਸੁਣਿਆ ਤੁਸੀਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਜੇਕਰ ਇਹ ਸੁਣ ਕੇ ਤੁਹਾਨੂੰ ਹੈਰਾਨੀ ਹੋ ਰਹੀ ਹੈ ਤਾਂ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਉਦੋਂ ਖਿਸਕ ਜਾਵੇਗੀ ਜਦੋਂ ਤੁਹਾਨੂੰ ਇਹ ਪਤਾ ਲੱਗੇਗਾ ਕਿ ਇਹ ਸ਼ਖਸ ਅਤੇ ਇਹ ਮਹਿਲਾ ਕੁਝ ਹੀ ਦਿਨਾਂ 'ਚ ਇੱਕ ਦੂਜੇ ਦੇ ਕੁੜਮ ਕੁੜਮਣੀ ਬਣਨ ਵਾਲੇ ਸੀ। ਜੀ ਹਾਂ, ਪੁੱਤ ਦਾ ਰਿਸ਼ਤਾ ਪੱਕਾ ਕਰਨ ਤੋਂ ਬਾਅਦ ਇਸ ਸ਼ਖਸ ਨੂੰ ਉਸ ਦੀ ਹੋਣ ਵਾਲੀ ਕੁੜਮਣੀ ਦੇ ਨਾਲ ਪਿਆਰ ਹੋ ਗਿਆ। ਫੋਨ ਤੇ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੋ ਗਿਆ ਤੇ ਕੁਝ ਹੀ ਦਿਨਾਂ 'ਚ ਦੋਵੇਂ ਰਫੂ ਚੱਕਰ ਹੋ ਗਏ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਜਦੋਂ ਇਹ ਸਭ ਮਹਿਲਾ ਦੇ ਪਤੀ ਨੂੰ ਪਤਾ ਲੱਗਿਆ ਤਾਂ ਉਸ ਦੇ ਹੋਸ਼ ਫਾਖਤਾ ਹੋ ਗਏ ਅਤੇ ਉਹ ਪੁਲਿਸ ਦੇ ਕੋਲ ਪਹੁੰਚਾ ਇਹ ਸ਼ਿਕਾਇਤ ਦਰਜ ਕਰਵਾਉਣ ਦੇ ਲਈ ਕਿ ਜਨਾਬ, ਉਸ ਦੀ ਪਤਨੀ ਨੂੰ ਕੋਈ ਵਰਗਲਾ ਕੇ ਜਾਂ ਫਿਰ ਅਗਵਾ ਕਰਕੇ ਆਪਣੇ ਨਾਲ ਲੈ ਗਿਆ ਹੈ।
मेरी बीवी को शकील गणेश्वर वाला ले गया है और पहले लड़की का रिश्ता चलता रहा इसके लड़के के साथ में, आना जाना हुआ घर का। आने जाने के बाद मेरी बीवी को बहला फुसला के ये ले गया। मेरी कोई सुनवाई नहीं हो रही है कैसी भी, मुझे गुमराह करा जा रहा है।
ਇਹ ਮਾਮਲਾ ਗੰਜ ਡੁੰਡਵਾਰਾ ਇਲਾਕੇ ਦਾ ਦੱਸਿਆ ਜਾ ਰਿਹਾ ਹੈ। ਮਿਲੀ ਜਾਣਕਾਰੀ ਮੁਤਾਬਕ 2 ਮਹੀਨੇ ਪਹਿਲਾਂ ਦੋਵੇਂ ਪਰਿਵਾਰਾਂ ਨੇ ਪੱਪੂ ਨਾਂ ਦੇ ਸ਼ਖਸ ਨੇ ਆਪਣੀ ਧੀ ਦਾ ਰਿਸ਼ਤਾ ਇਸ ਮਾਮਲੇ 'ਚ ਕਥਿਤ ਮੁਲਜ਼ਮ ਦੱਸਿਆ ਜਾ ਰਿਹਾ ਸ਼ਕੀਲ ਉਸ ਦੇ ਬੇਟੇ ਨਾਲ ਪੱਕਾ ਕੀਤਾ ਸੀ। ਲੜਕੀ ਦੇ ਪਿਤਾ ਅਤੇ ਗਾਇਬ ਮਹਿਲਾ ਦੇ ਪਤੀ ਦੇ ਮੁਤਾਬਕ ਜਦੋਂ ਤੋਂ ਉਸ ਦੀ ਧੀ ਦਾ ਰਿਸ਼ਤਾ ਕਥਿਤ ਮੁਲਜ਼ਮ ਸ਼ਕੀਲ ਦੇ ਪੁੱਤ ਨਾਲ ਪੱਕਾ ਹੋਇਆ, ਉਦੋਂ ਤੋਂ ਹੀ ਸ਼ਕੀਲ ਨੇ ਉਸ ਦੀ ਪਤਨੀ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ।
ਦੋਵੇਂ ਇੱਕ ਦੂਜੇ ਦੇ ਨੇੜੇ ਆਉਣ ਲੱਗੇ ਅਤੇ ਵਿਆਹ ਤੋਂ ਪਹਿਲਾਂ ਹੀ ਇਹ ਦੋਵੇਂ ਗਾਇਬ ਹੋ ਗਏ। ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਕਥਿਤ ਮੁਲਜ਼ਮ ਸ਼ਕੀਲ ਇਸ ਮਹਿਲਾ ਨੂੰ ਆਪਣੇ ਨਾਲ ਲੈ ਗਿਆ, ਉਸ ਨੂੰ ਅਗਵਾ ਕਰ ਲਿਆ। ਪਰ ਦੂਜੇ ਪਾਸੇ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਅਸਲ 'ਚ ਕਹਾਣੀ ਕੁਝ ਹੋਰ ਹੈ। ਅਸਲ 'ਚ ਇਹ ਦੋਵੇਂ ਫਰਾਰ ਹੋ ਗਏ ਨੇ। ਮਹਿਲਾ ਆਪਣੇ ਪਿੱਛੇ 6 ਬੱਚੇ ਅਤੇ ਸ਼ਕੀਲ ਆਪਣੇ ਪਿੱਛੇ 10 ਬੱਚੇ ਛੱਡ ਗਿਆ ਹੈ। ਫਿਲਹਾਲ ਪੁਲਿਸ ਅਤੇ ਇਹਨਾਂ 16 ਬੱਚਿਆਂ ਦੇ ਵੱਲੋਂ ਇਸ ਫਰਾਰ ਜੋੜੇ ਦੀ ਭਾਲ ਕੀਤੀ ਜਾ ਰਹੀ ਹੈ। ਮਾਮਲੇ ਦੀ ਜਾਂਚ ਕਰਨ ਦਾ ਪੁਲਿਸ ਵੀ ਦਾਅਵਾ ਕਰ ਰਹੀ ਹੈ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਮਹਿਲਾ ਦਾ ਪਤੀ ਪੱਪੂ ਅਤੇ ਕਥਿਤ ਮੁਲਜ਼ਮ ਸ਼ਕੀਲ ਪਹਿਲਾਂ ਤੋਂ ਇੱਕ ਦੂਜੇ ਦੇ ਚੰਗੇ ਦੋਸਤ ਸੀ। ਸੋਚਿਆ ਸੀ ਕਿ ਦੋਸਤੀ ਨੂੰ ਰਿਸ਼ਤੇਦਾਰੀ 'ਚ ਬਦਲ ਦਿਆਂਗੇ, ਪਰ ਇੱਥੇ ਤਾਂ ਕੁਝ ਹੋਰ ਹੀ ਹੋ ਗਿਆ। ਜੀ ਹਾਂ, ਜਿਸ ਦੇ ਘਰ ਆਪਣੀ ਧੀ ਦੇਣੀ ਸੀ, ਉਹ ਤਾਂ ਉਸੇ ਦਾ ਘਰ ਉਜਾੜ ਗਿਆ। ਉਸ ਦੀ ਪਤਨੀ ਨੂੰ ਲੈ ਕੇ ਕਥਿਤ ਤੌਰ ਤੇ ਫਰਾਰ ਹੋ ਗਿਆ।